ਜ਼ਿਲ੍ਹਾ ਸੰਗਰੂਰ ਦੇ ਇੱਕ ਬਲਾਕ ਦੇ ਵਿੱਚ ਬਣੇ ਹੋਏ 25 ਬੈੱਡਾਂ ਦਾ ਹਸਪੀਟਲ, ਜੋ ਅੱਜ ਕੱਲ੍ਹ ਖੰਡਰ ਦਾ ਰੂਪ ਧਾਰਨ ਕਰ ਚੁੱਕਿਆ ਹੈਗਾ, ਉਸ ਦੇ ਹਾਲਾਤ ਦਿਖਾਉਂਦੇ ਹਾਂ। ਹਾਲਾਂਕਿ ਇੱਥੇ ਗਰਭਵਤੀ ਮਹਿਲਾਵਾਂ ਦੇ ਲਈ ਹਾਲੇ ਵੀ ਜਿਹੜੀਆਂ ਸੁਵਿਧਾਵਾਂ ਉਹ ਚੱਲ ਰਹੀਆਂ ਨੇ, ਦਵਾਈਆਂ ਵਗੈਰਾ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਨੇ, ਪਰ ਇਹਦੇ ਹਾਲਾਤ ਤੁਸੀਂ ਦੇਖ ਲਓ ਕੀ ਬਣੇ ਹੋਏ ਨੇ। ਦਰਵਾਜ਼ੇ ਤੱਕ ਟੁੱਟ ਚੁੱਕੇ ਨੇ, ਸਿਉਂਖ ਦਰਵਾਜ਼ਿਆਂ ਨੂੰ ਖਾ ਚੁੱਕੀ ਹੈ। ਇੱਥੋਂ ਤੱਕ ਕਿ ਸਾਫ਼ ਸਫਾਈ ਵੀ ਨਾ ਮਾਤਰ ਹੀ ਹੈ। ਕੇਵਲ ਇੱਕ ਦੋ ਡਾਕਟਰ ਜਿਹੜੇ ਉਹ ਇੱਥੇ ਬੈਠਦੇ ਨੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ। ਇੱਥੇ ਦੇ ਬੈੱਡਾਂ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਹੋ, ਮਰੀਜ਼ਾਂ ਨੂੰ ਜਿਹੜੇ ਪੈਣ ਦੇ ਲਈ ਬੈੱਡ ਨੇ ਉਹਨਾਂ ਦੇ ਕੀ ਹਾਲਾਤ ਹੋਏ ਪਏ ਨੇ। ਹੋਰ ਦੂਜੀਆਂ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਨੂੰ ਇਸ ਦੇ ਪੂਰੇ ਹਾਲਾਤ ਦਿਖਾਵਾਂਗੇ ਕੀ ਇਸ ਦੇ ਹਾਲਾਤ ਨੇ ਤੇ ਸਰਕਾਰ ਇਸ ਦੇ ਵੱਲ ਧਿਆਨ ਕਿਉਂ ਨਹੀਂ ਦੇ ਰਹੀ। ਹਾਲਾਂਕਿ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਨੂੰ ਲੈ ਕੇ ਬੜਾ ਗੁਣਗਾਨ ਜਿਹੜਾ ਉਹ ਕੀਤਾ ਜਾਂਦਾ ਹੈਗਾ, ਸੋਸ਼ਲ ਮੀਡੀਆ ਤੇ ਕੀਤਾ ਜਾਂਦਾ ਹੈਗਾ, ਪਰ ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ? Video share.